ਸਤਿ ਸ਼੍ਰੀ ਅਕਾਲ ਜੀ। ਆਓ ਜੀ, ਆਪਾਂ ਚੱਲਦੇ ਅੱਜ ਸ਼੍ਰੀ ਚਮਕੌਰ ਸਾਹਿਬ, ਉੱਥੇ ਦੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਆਪਾਂ ਇਸ਼ਨਾਨ ਕਰ ਲਿਆ ਤੇ ਬਾਅਦ ਚ ਹੁਣ ਤਿਆਰ ਹੋਣ ਲੱਗੇ ਆ। ਤੇ ਪ੍ਰਭਜੋਤ ਦੇ ਕੱਪੜੇ ਕਰ ਦਵਾਂ ਪ੍ਰੈਸ। ਇੱਧਰ ਪ੍ਰਭਜੋਤ ਸਾਡਾ ਬੈਠਾ, ਦੇਖ ਲਓ ਜੀ। ਕੱਪੜੇ ਆਪਾਂ ਸਾਰੇ ਧੋਤੇ, ਸਾਰੇ ਬੈੱਡਾਂ ਦੀਆਂ ਚਾਦਰਾਂ ਧੋ ਦਿੱਤੀਆਂ ਤੇ ਸੁਬਾਹ ਪਾਠ ਕਰ ਲਏ ਸਾਰਿਆਂ ਨੇ, ਨਹਾ ਧੋ ਕੇ ਆਪਣਾ ਪਾਠ ਕਰ ਲਏ। ਤੇ ਹੁਣ ਜੋਤ ਦੇ ਕੱਪੜੇ ਕਰਾਂਗੀ ਪ੍ਰੈਸ, ਫਿਰ ਚੱਲਦੇ ਆਪਾਂ ਸ਼੍ਰੀ ਚਮਕੌਰ ਸਾਹਿਬ ਤੇ ਕਤਲਗੜ੍ਹ ਗੁਰਦੁਆਰਾ ਸਾਹਿਬ ਦਿਖਾਵਾਂਗੇ। ਜਿੰਨੇ ਵੀ ਸਾਤੋਂ ਗੁਰਦੁਆਰਾ ਸਾਹਿਬ ਦਿਖਾ ਹੋਏ ਤਾਂ ਦਿਖਾਵਾਂਗੇ, ਕਿਉਂਕਿ ਇੰਨਾ ਤਾਂ ਮੇਰੇ ਤੋਂ ਚੱਲਿਆ ਨਹੀਂ ਜਾਂਦਾ, ਮੇਰੀ ਪੈਰ ਦੀ ਅੱਡੀ ਦੁਖਦੀ ਆ। ਬਾਕੀ ਦੇਖਦੇ ਆ ਹੁਣ ਅੱਗੇ ਜਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਦਰਸ਼ਨ ਮੇਲੇ ਜੋ ਪਿਆ ਇਤਿਹਾਸ ਸ਼੍ਰੀ ਚਮਕੌਰ ਸਾਹਿਬ ਦਾ। ਆਪਾਂ ਨੂੰ ਹੋ ਚੁੱਕੀ ਆ ਅਲਰਜੀ, ਕੱਪੜਿਆਂ ਤੋਂ ਅਲਰਜੀ ਹੋ ਜਾਂਦੀ ਆ। ਸੁਬਾਹ ਦੀਆਂ ਲੱਗੀਆਂ ਮੈਨੂੰ ਛਿੱਕਾਂ, ਆਪਣੀ ਹੋ ਗਈ ਹਾਲਤ ਖਰਾਬ। ਚਲੋ ਜੀ, ਮਿਲਦੇ ਆ ਆਪਾਂ ਗੁਰਦੁਆਰਾ ਸਾਹਿਬ ਵਿੱਚ। ਲੋ ਜੀ, ਆਪਾਂ ਹੋਣ ਲੱਗੇ ਆ ਤਿਆਰ ਹੁਣ। ਤੇ ਮੈਨੂੰ ਬਹੁਤ ਡਸਟ ਤੋਂ ਅਲਰਜੀ ਆ, ਜਿੱਦਾਂ ਇਹ ਚਾਦਰਾਂ ਤੋਂ, ਸਾਰੇ ਕਾਸੇ ਤੋਂ ਅਲਰਜੀ ਹੋ ਜਾਂਦੀ ਆ, ਜਿਸ ਤਰ੍ਹਾਂ ਘਰ ਚੋਂ ਡਸਟ ਜ਼ਿਆਦਾ ਹੁੰਦੀ ਆ। ਸੁਬਾਹ ਦੀ ਲੱਗੇ ਮੈਨੂੰ ਛਿੱਕਾਂ, ਸਿਟਰਾਜੀਨ ਦੀਆਂ ਲੈ ਲਈਆਂ ਆਪਾਂ ਦੋ ਗੋਲੀਆਂ ਤੇ ਕੋਈ ਫਰਕ ਨਹੀਂ ਪਿਆ। ਹੁਣ ਦੇਖਦੇ ਆਪਾਂ ਸ਼ਹਿਰ 'ਚ ਜਾ ਕੇ ਦਵਾਈ ਲਵਾਂਗੇ, ਜੇ ਕੁਛ ਫਰਕ ਪਿਆ ਤਾਂ। ਤੇ ਪ੍ਰਭਜੋਤ ਵੀ ਤਿਆਰ ਹੋ ਗਿਆ, ਬਾਕੀ ਪ੍ਰਭਜੋਤ ਦਾ ਸਿਰ ਵਾਹੁਣਾ। ਚਲੋ ਜੀ, ਆਪਾਂ ਮਿਲਦੇ ਆ ਫੇਰ। ਘਰ ਦਾ ਮੈਂ ਸਾਰਾ ਕੰਮ ਕਰ ਦਿੱਤਾ। ਰੋਟੀ ਮੈਂ ਪਕਾ ਲਈ ਸੀ 8:15 ਵਜੇ, ਹੁਣ ਵੱਜ ਚੁੱਕੇ 12। ਤੇ ਪ੍ਰਭਜੋਤ ਪਾਉਂਦਾ ਭੰਗੜਾ, ਕਿਉਂਕਿ ਇਹਨੂੰ ਬਹੁਤ ਚਾਅ ਚੜ੍ਹਦਾ ਜਦੋਂ ਕਿਤੇ ਜਾਣਾ ਹੁੰਦਾ। ਤੇ ਰੋਟੀਆਂ ਪੱਕੀਆਂ ਹੋਈਆਂ ਆਪਣੀਆਂ 8, 8:15 ਵਜੇ ਦੀਆਂ, ਤੇ ਹੁਣ ਉਹ ਤੱਤੀਆਂ ਕਰੂੰਗੀ ਦੁਬਾਰੇ ਫੇਰ, ਕਿਉਂਕਿ ਠੰਡੀ ਰੋਟੀ ਘੱਟ ਖਾਂਦੇ ਆ। ਵੈਸੇ ਹੀ ਵੀ ਘੀ ਜੰਮ ਜਾਂਦਾ ਰੋਟੀਆਂ ਤੇ, ਹੁਣ ਦੁਬਾਰੇ ਤੱਤੀਆਂ ਕਰਾਂਗੀ। ਲੋ ਜੀ, ਇੱਕ ਇੱਕ ਰੋਟੀ ਖਾ ਕੇ ਚੱਲਾਂਗੇ ਆਪਾਂ ਘਰ ਤੋਂ। ਸ਼੍ਰੀ ਚਮਕੌਰ ਸਾਹਿਬ ਜਾਵਾਂਗੇ ਅੱਜ। ਸ਼ਹਿਰ ਵਿੱਚ ਸਾਡੇ ਲਾਗੇ ਪੈਂਦਾ ਸ਼ਹਿਰ, ਥੋੜ੍ਹੀ ਦੂਰ ਆ, 2-4 ਕਿਲੋਮੀਟਰ ਦੂਰ ਸ਼ਹਿਰ ਪੈਂਦਾ। ਤੇ ਬਾਕੀ ਆਪਾਂ ਰੋਟੀਆਂ ਤੱਤੀਆਂ ਕਰਦੇ ਆ। ਰੋਟੀਆਂ ਤਾਂ ਬਣਾਈਆਂ ਸੀ 8:15 ਵਜੇ ਦੀਆਂ, ਹੁਣ ਇੱਕ ਇੱਕ ਰੋਟੀ ਆਪਣੇ ਘਰ ਤੋਂ ਖਾ ਕੇ ਜਾਵਾਂਗੇ। ਬਾਕੀ ਜੋ ਸਾਡੇ ਕਰਮਾਂ ਵਿੱਚ ਪ੍ਰਸ਼ਾਦ ਹੋਇਆ, ਸਾਨੂੰ ਜ਼ਰੂਰ ਮਿਲੇਗਾ ਜੀ। ਲੋ, ਇੱਕ ਇੱਕ ਰੋਟੀ ਆਪਾਂ ਖਾ ਕੇ ਚੱਲਦੇ ਆਂ। ਰਾਤੀ ਬਣਾਈ ਸੀ ਆਪਾਂ ਸ਼ਿਮਲਾ ਮਿਰਚ, ਤੇ ਰੋਟੀਆਂ ਵਿਚਾਰੀਆਂ ਪਈਆਂ ਪਈਆਂ ਵੀ ਵਿੰਗੀਆਂ ਹੋ ਗਈਆਂ, 8, 8:15 ਵਜੇ ਦੀਆਂ ਪੱਕੀਆਂ ਹੋਈਆਂ। ਤੇ ਹੁਣ ਦੁਬਾਰੇ ਤੱਤੀਆਂ ਕਰਕੇ ਫੇਰ ਖਾ ਲਾਂਗੇ। ਲੋ ਜੀ, ਜੋਤ ਵੀ ਕਰਤਾ ਆਪਾਂ ਨੇ ਰੈਡੀ ਤੇ ਹੋ ਚੁੱਕਾ ਜੋਤ ਵੀ ਤਿਆਰ। ਜੋਤ ਦੇ ਬੰਨਾਂਗੇ ਆਪਾਂ ਪਟਕਾ। ਮੈਨੂੰ ਰਪਟਾ ਫੜਾਇਆ ਮਾੜੀ ਜਿਹੀ ਦੋ।
ਸਮਾਨ ਆਪਣਾ ਪੂਰਾ ਲੈ ਕੇ ਬੈਠਿਆ ਕਰ। ਇੱਧਰ ਨੂੰ ਕਰ ਲਾ। ਪੂਰਾ ਉੱਧਰ ਚੱਕਰ। ਜੋਤ ਕਦੇ ਸਮਾਨ ਜਦੋਂ ਪੂਰਾ ਲੈ ਕੇ ਨਹੀਂ ਬਹਿੰਦਾ, ਫਿਰ ਇਹਦੇ ਦੋ ਤਿੰਨ ਜੜ ਦਿੰਦੀ ਆ ਮੈਂ ਫਿਰ। ਪਹਿਲਾਂ ਇਹਨੇ ਸਿਰ ਪਰ ਖੜਿਆ ਰਹਿਣਾ, ਮੇਰਾ ਸਿਰ ਬਾਹ ਦੋ, ਤਿਆਰ ਹੋਣਾ। ਜਦ ਇਹਦਾ ਸਮਾਨ ਨਹੀਂ ਲੈ ਕੇ, ਪਹਿਲਾਂ ਕਹਿ ਦਿੰਦਾ ਮੇਰਾ ਸਮਾਨ ਪਿਆ ਬੈੱਡ ਤੇ ਪੂਰਾ। ਜਦੋਂ ਸਮਾਨ ਇਹਦਾ ਪੂਰਾ ਬੈੱਡ ਤੇ ਨਹੀਂ ਪਿਆ ਹੁੰਦਾ, ਫਿਰ ਇਹਦਾ ਹੱਥ ਹੌਲਾ ਹੋ ਜਾਂਦਾ। ਉੱਪਰ ਚੱਕੋ, ਉੱਪਰ ਚੱਕੋ। ਮੈਂ ਹੀ ਕਰੂੰਗੀ ਹੱਥ ਹੌਲਾ, ਹੋਰ ਕਿਸੇ ਹੋਰ ਨੇ ਕਰਨਾ ਤੇਰਾ, ਜਿਹੜਾ ਗਲਤੀਆਂ ਕਰੂਗਾ। ਉੱਪਰ ਚੱਕ ਲਓ ਬਸ। ਐਲਰਜੀ ਬਹੁਤ ਹੋ ਗਈ ਮੈਨੂੰ ਬਈ, ਤੇ ਅੱਖਾਂ ਚੜ੍ਹ ਜਾਂਦੀਆਂ ਮੇਰੀਆਂ, ਲਾਲ ਹੋ ਜਾਂਦੀਆਂ ਅੱਖਾਂ, ਕਿਉਂਕਿ ਨੱਕ ਵੀ ਲਾਲ ਹੋ ਜਾਂਦਾ। ਐਲਰਜੀ ਬਹੁਤ ਹੁੰਦੀ ਹੈ ਮੈਨੂੰ ਜ਼ਿਆਦਾ ਡਸਟ ਤੋਂ। ਚਲੋ ਜੀ, ਚੱਲਦੇ ਆ। ਸ਼ਾਇਦ ਆਪਾਂ ਆਪਣੇ ਸਹੁਰਿਆਂ ਵੀ ਘੁੰਮ ਕੇ ਆਉਂਗੀ ਅੱਜ ਮੈਂ, ਤੇ ਮਿਲਦੇ ਆਪਾਂ ਸਹੁਰੇ ਘਰ ਵਿੱਚ ਜਾ ਕੇ। ਲਾ ਦੇ ਹੁਣ ਜਦੋਂ ਖੋਲ੍ਹਿਆ।
ਖੋਲ੍ਹਿਆ, ਗੱਡੀ ਨੇ ਖੋਲ੍ਹਿਆ। ਮੈਂ ਬਹਿਣਾ ਮੂਹਰੇ ਫਿਰ ਰੱਖ।
ਜਿੱਦਣ ਆਪਣੇ ਪੈਸਿਆਂ ਦੀ ਲਊਂਗਾ, ਫਿਰ ਮੂਹਰੇ ਬਹਿ ਜੀਂ। ਠੀਕ ਆ? ਹਜੇ ਤਾਂ ਮੇਰੇ ਘਰ ਵਾਲੇ ਲੈ ਕੇ ਲਈ ਹੋਈ ਆ ਗੱਡੀ। ਜਿੱਦਣ ਆਪਣੇ ਪੈਸਿਆਂ ਦੀ ਗੱਡੀ ਲਊਂਗਾ, ਫਿਰ ਆਪਣੀ ਵਹੁਟੀ ਨੂੰ ਬਿਠਾ ਕੇ ਲੈ ਜਾਇਆ ਕਰੀਂ।
ਆਖਰੀ ਵਾਰ ਕਦ ਗੱਡੀ ਚ ਧੋਤੀ ਤੀ।
ਹਾਂਜੀ, ਚਮਕੌਰ ਸਾਹਿਬ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਤੇ ਦੇਖੋ ਸਾਹਮਣੇ ਬਹੁਤ ਸੋਹਣਾ ਕਤਲਗੜ੍ਹ ਸਾਹਿਬ ਗੁਰਦੁਆਰਾ ਏ। ਚਮਕੌਰ ਸਾਹਿਬ ਵਿੱਚ ਕਾਫੀ ਗੁਰਦੁਆਰੇ ਆ, ਬਹੁਤ ਦੇਖਣ ਵਾਸਤੇ ਇਤਿਹਾਸ ਪਿਆ। ਸਾਈਡ ਤੇ ਤਾੜੀ ਸਾਹਿਬ ਗੁਰਦੁਆਰਾ, ਉਹ ਸਾਹਮਣੇ ਤੁਹਾਨੂੰ ਦਿਖਦਾ ਹੋਊਗਾ, ਤੇ ਕਾਫੀ ਗੁਰਦੁਆਰਾ ਸਾਹਿਬ ਹੈ। ਤੇ ਜਿੰਨੇ ਭੈਣ ਭਾਈ ਯਾਤਰਾ ਤੇ ਆ ਸਕਦੇ ਆ, ਤਾਂ ਉਹਨਾਂ ਲਈ ਸਾਰੀ ਸਹੂਲਤ ਹੈਗੀ ਆ, ਰਹਿਣ ਦੀ, ਰੋਟੀ ਦੀ, ਪ੍ਰਸ਼ਾਦਾ ਪਾਣੀ 24 ਘੰਟੇ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਦਾ ਰਹਿੰਦਾ। ਸਾਹਮਣੇ ਦੇਖੋ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਆ, ਕਤਲਗੜ੍ਹ ਸਾਹਿਬ ਗੁਰਦੁਆਰਾ, ਤੇ ਜਿੱਥੇ ਵੱਡੇ ਸਾਹਿਬਜ਼ਾਦੇ ਜੋ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਸੀ, ਉੱਥੇ ਦਾ ਇਤਿਹਾਸ ਬਹੁਤ ਪਿਆ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਗਏ। ਚੱਲ ਰਹੇ ਆ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਚਲੇ ਚੱਲੇ।
ਯਾਤਰਾ ਸਫਲੀ ਕਰੇ, ਨਾਮਦਾਨ ਦੀ ਦਾਤ ਬਖਸ਼ੇ ਭਾਈ। ਭਾਈ ਕਰ ਲੋ ਸੇਵਾ। ਭਾਈ ਸੇਵਾ ਕਰ ਲੋ ਜੀ। ਭਾਈ ਸੇਵਾ ਕਰ ਲੋ ਜੀ। ਗੁਰੂ ਘਰ ਦੇ ਵਿੱਚ ਭਾਈ ਪਾ ਲਓ ਸੇਵਾ ਜੀ।
ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਸ ਸਾਸ ਪ੍ਰਭ ਤੁਮੈ ਧਿਆਵੋ। ਏਕ ਓਟ ਏਕ ਆਧਾਰ, ਨਾਨਕ ਮੰਗੈ ਨਾਮ ਪ੍ਰਭ ਸਾਰ। ਜਿਨ ਚਾਖਿਆ ਸੇ ਜੰਤ ਬਿਸਾਨੈ, ਪੂਰਨ ਪੁਰਖ ਨਹੀਂ ਡੋਲਾਨੈ। ਸੋ ਕਿਉ ਬਿਸਰੈ ਜਿਨ ਸਭ ਕੀ ਦੀਆ, ਸੋ ਕਿਉ ਬਿਸਰੈ ਜਿ ਜੀਵਨ ਜੀਆ। ਸੋ ਕਿਉ ਬਿਸਰੈ ਜਿ ਬਿਖ ਤੇ ਖਾਧੇ, ਜਨਮ ਜਨਮ ਕਾ ਟੂਟਾ ਗਾਠਾ। ਪ੍ਰਭ ਬਖਸ਼ੰਦ ਦੀਨ ਦਿਆਲ, ਭਗਤ ਬਛਲ ਸਦਾ ਕਿਰਪਾਲ। ਆਦਿ ਹਮ ਨਿਰਗੁਣਿਆਰ ਨੀਚ ਅਜਾਨ, ਨਾਨਕ ਤੁਮਰੀ ਸ਼ਰਨ ਪੁਰਖ ਭਗਵਾਨ। ਅਨਕ ਆਪਣੇ ਭਾਣੇ ਲਏ ਸਮਾਏ। ਜਾ ਕੋ ਪ੍ਰਭ ਜੀ ਆਪ ਬੁਝਾਏ, ਸਚ ਨਾਮ ਸੋਈ।
ਚੱਲੈ ਚੱਲੈ ਏਕੈ ਨਾਏ, ਤਿਸ ਕੀ ਆਸ ਨ ਬਿਰਥੀ ਜਾਏ। ਸੇਵਕ ਕੋ ਸੇਵਾ ਬਨ ਆਈ, ਹੁਕਮ ਦੂਤ ਪਰਮ ਪਦ ਪਾਈ। ਇਸੇ ਉਪਰ ਲਈ ਵਿਚਾਰ, ਜਾ ਕੈ ਮਨ ਵਸਿਆ ਨਿਰੰਕਾਰ। ਅੰਦਰ ਚੋਰ ਭਏ ਨਿਰਵੈਰ, ਅੰਦਰ ਫੂਕੇ ਗੁਰ ਕੇ ਪੈਰ। ਏਹ ਲੋਕ ਕੇ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ।
ਉਹ ਸਾਹਮਣੇ ਲੰਗਰ ਹਾਲ ਹੈ ਜੀ, ਆਹ ਦੇਖੋ, ਇੱਥੇ ਜਲ ਦੀਆਂ ਬੋਤਲਾਂ ਭਰ ਕੇ ਲੈ ਜਾਂਦੇ ਆ ਸਾਰੇ ਜਣੇ ਤੇ ਆਪਣੇ ਘਰ ਵਿੱਚ ਛਿੱਟਾ ਦੇ ਦਿੰਦੇ ਆ। ਤੁਹਾਨੂੰ ਦਿਖਾ ਕੇ ਲਿਆਉਂਦੇ ਆ। ਪੌੜੀਆਂ ਉੱਤਰ ਨੂੰ ਕਾਫੀ ਆ।
ਇਹ ਹੈਗਾ ਜੀ ਕਤਲਗੜ੍ਹ, ਸ਼੍ਰੀ ਕਤਲਗੜ੍ਹ ਗੁਰਦੁਆਰਾ ਸਾਹਿਬ ਵਿੱਚ ਆ। ਤੁਸੀਂ ਜਿਹੜੇ ਭੈਣ ਭਾਈ ਆਏ ਕਦੇ ਵੀ ਤਾਂ ਦਰਸ਼ਨ ਮੇਲੇ ਜ਼ਰੂਰ ਕਰਕੇ ਜਾਇਓ। ਅੱਗੇ ਹੈਗਾ ਗੜ੍ਹੀ ਸਾਹਿਬ ਗੁਰਦੁਆਰਾ। ਚਲੋ, ਅੰਦਰੋਂ ਠੰਡਾ ਪਿਆ ਦੇਖੋ, ਤੇ ਸਾਰੇ ਭੈਣ ਭਾਈ ਦਰਸ਼ਨ ਕਰਕੇ ਜਾਂਦੇ ਆ। ਇੱਕ ਬਾਲਟੀ ਰੱਖੀ ਆ ਜਲ ਛਕਣ ਵਾਸਤੇ, ਉਹ ਦੇਖੋ ਜੀ ਸਾਹਮਣੇ। ਅੱਗੇ ਅਸੀਂ ਨਹੀਂ ਜਾਵਾਂਗੇ। ਉੱਪਰ ਨੂੰ ਚੜ੍ਹਨੀਆਂ ਪੌੜੀਆਂ ਔਖੀਆਂ ਲੱਗਦੀਆਂ, ਪੌੜੀਆਂ ਕਾਫੀ ਆ। ਜੋਤ ਤਾਂ ਥੱਕ ਕੇ ਬੈਠ ਗਿਆ।
ਗੜ੍ਹੀ ਸਾਹਿਬ ਗੁਰਦੁਆਰਾ ਉਹ ਤੁਹਾਨੂੰ ਸਾਹਮਣੇ ਦਿਖਦਾ ਤੇ ਉਹ ਸਾਹਮਣੇ ਮੇਰੀ ਉਂਗਲ ਦੇ ਉਚਾਈ ਪਰ ਆ, ਕਾਫੀ ਉਚਾਈ ਆ ਉੱਥੇ। ਤੇ ਹੈਗਾ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ, ਜਿੱਥੇ ਆਪਾਂ ਦਰਸ਼ਨ ਮੇਲੇ। ਇਹ ਹੈਗਾ ਹਰਭਜਨ ਮਾਨ ਪੰਜਾਬੀ ਫਿਲਮਾਂ ਦਾ। ਇਹ ਬਹੁਤ ਸਿੰਪਲ ਤੇ ਸਾਦਗੀ ਵਿੱਚ ਆਇਆ। ਸਿਰਫ ਇੱਕ ਪੁਲਿਸ ਵਾਲਾ ਸੀ, ਉਹ ਵੀ ਦੇਖਣ ਨੂੰ ਇੱਦਾਂ ਹੀ ਲੱਗਦਾ ਸੀ ਕਿ ਮੱਥਾ ਟੇਕਣ ਆਇਆ, ਪਰ ਕਿਸੇ ਨੂੰ ਇਹਦੀ ਪਹਿਚਾਣ ਨਹੀਂ ਆਈ। ਅਸੀਂ ਦੇਖਿਆ ਤਾਂ ਸਾਨੂੰ ਸਮਝ ਗਏ ਸੀ ਅਸੀਂ। ਤੇ ਇਹ ਹੈਗਾ ਇਤਿਹਾਸ ਪਿਆ ਇੱਥੇ ਗੁਰਦੁਆਰਾ ਸਾਹਿਬ ਵਿੱਚ ਲਿਖਿਆ ਹੋਇਆ, ਤੇ ਜਿਹੜੀ ਸੰਗਤ ਆਉਂਦੀ ਆ ਤਾਂ ਪੜ੍ਹ ਲੈਂਦੀ ਆ। ਅੱਗੇ ਹੈਗਾ ਜੀ ਥੀਮ ਪਾਰਕ ਚਮਕੌਰ ਸਾਹਿਬ ਦੇ ਵਿੱਚ, ਬਹੁਤ ਸੋਹਣਾ ਬਣਾਇਆ ਹੋਇਆ, ਜਿੱਦਾਂ ਅਨੰਦਪੁਰ ਸਾਹਿਬ ਅਜੂਬਾ ਬਣਾਇਆ ਹੋਇਆ, ਹੁਣ ਇਹ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਹੋਰ ਚਮਕੌਰ ਸਾਹਿਬ ਦੇ ਵਿੱਚ। ਇੱਦਾਂ ਲੱਗਦਾ ਵੀ ਸਾਰੀ ਜੋ ਵੀ ਇਤਿਹਾਸ ਹੈਗਾ ਇਹਦੇ ਵਿੱਚ ਰੀਅਲ ਲੱਗਦਾ ਦੇਖਣ ਨੂੰ, ਪਰ ਇੱਥੇ ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ। ਇਹਨੂੰ ਕਹਿੰਦੇ ਆ ਥੀਮ ਪਾਰਕ। ਇਹ ਹੈਗਾ ਨਹਿਰ ਦੇ ਕਿਨਾਰੇ। ਆ ਦੇਖੋ, ਤੁਹਾਡੇ ਸਾਹਮਣੇ LCDਆਂ ਲੱਗੀਆਂ ਹੋਈਆਂ। ਸੋਮਵਾਰ ਨੂੰ ਹੁੰਦਾ ਬੰਦ। ਸੋਮਵਾਰ ਨੂੰ ਇੱਥੇ ਕੋਈ ਭੈਣ ਭਾਈ ਨਾ ਆਵੇ। ਆਧਾਰ ਕਾਰਡ ਹੋਵੇ, ਇੱਕ ਆਧਾਰ ਕਾਰਡ ਪਰ ਚਾਰ ਮੈਂਬਰ ਦੇਖ ਸਕਦੇ ਆ। ਕੋਈ ਟਿਕਟ ਨਹੀਂ ਹੈਗੀ ਇੱਥੇ, ਸਿਰਫ ਇੱਦਾਂ ਹੀ ਫ੍ਰੀ ਆ। ਚਲੋ ਜੀ, ਆਪਾਂ ਸਹੁਰਿਆਂ ਵੱਲ ਨੂੰ ਤਿਆਰ ਹੋ ਚੁੱਕੇ ਹਾਂ ਤੇ 1.5 ਕਿਲੋਮੀਟਰ ਆਪਣੇ ਸਹੁਰੇ ਆ ਇੱਥੇ ਚਮਕੌਰ ਸਾਹਿਬ ਤੋਂ। ਪਿੰਡ ਵੱਲ ਆਪਾਂ ਚੱਲ ਪਏ ਜੀ, ਅੱਗੇ ਆਪਣੇ ਸਹੁਰੇ ਘਰ ਆਉਣ ਵਾਲੇ ਆ। ਆ ਦੇਖੋ ਜੀ, ਆਪਾਂ ਨੇ ਪਿੰਡ ਵਿੱਚ ਕਰ ਦਿੱਤੀ ਐਂਟਰੀ। ਇੱਥੇ ਤੱਕ ਤਾਂ ਵੈਸੇ ਅਸੀਂ ਤੁਰ ਕੇ ਘੁੰਮਣ ਆ ਜਾਂਦੇ ਸੀ ਨਹਿਰ ਦੇ ਕਿਨਾਰੇ।
ਇਹ ਹੈਗਾ ਮੇਰੇ ਸਹੁਰਿਆਂ ਦਾ ਪਿੰਡ। ਇੱਥੋਂ ਪ੍ਰਭਜੋਤ ਸਕੂਲ ਜਾਂਦਾ ਸੀ। ਆਹ ਜਿਹੜੀ ਕੁਰਸੀ ਪਈ ਆ, ਇੱਥੋਂ ਅਸੀਂ ਆ ਕੇ ਬੈਠ ਜਾਂਦੇ ਤੇ ਪ੍ਰਭਜੋਤ ਜਾਂਦਾ ਸੀ ਇੱਥੇ ਸਕੂਲ। ਬੱਸ ਇੱਥੇ ਆਉਂਦੀ ਸੀ ਸਾਡੇ ਸਕੂਲ ਦੀ। ਤੇ ਲੋ ਜੀ, ਜੋਤ ਕਹਿੰਦਾ ਮੈਂ ਇੱਥੇ ਪੜ੍ਹ ਕੇ ਗਿਆ ਸੀ।
ਪੜ੍ਹ ਕੇ ਗਿਆ।
ਜੋਤ ਪੜ੍ਹਿਆ 3-4 ਸਾਲ ਇੱਥੇ ਹੀ ਪੜ੍ਹਿਆ। ਲੋ ਜੀ, ਸਹੁਰਿਆਂ ਦੇ ਘਰ ਆ ਚੁੱਕੇ। ਜੋਤ ਚੱਲੇ ਆਪਣੇ ਤਾਈ ਦੇ ਘਰੇ।
ਨਾਨਕੇ ਦੇ ਘਰੇ।
ਨਾਨਕੇ ਨੂੰ ਤਾਈ। ਇਹ ਹੈਗਾ ਟੋਬਾ ਪਾਰਕਿੰਗ।
ਮੰਮੀ ਦੇ ਸਹੁਰੇ ਚੱਲੇ।
ਮੇਰੇ ਸਹੁਰੇ। ਆ ਕਿੰਨੀ ਸੋਹਣੀ ਬੇਲ ਹੋ ਚੁੱਕੀ ਬਾਈ।
ਲੈ ਚਾਚੀ ਵੀਡੀਓ ਆ ਗਈ।
ਸਾਡਾ ਘਰ ਹੈਗਾ ਜੰਗਲ ਏਰੀਏ 'ਚ, ਸਾਰੇ ਪਾਸੇ ਜੰਗਲ ਜੰਗਲ, ਨਹਿਰ। ਆ ਦੇਖੋ, ਜੰਗਲੇ ਜੰਗਲ ਦਿਖ ਰਿਹਾ। ਪਪੂਲਰ, ਪਪੂਲਰਾਂ ਦੀ ਖੇਤੀ ਵੱਧ ਹੁੰਦੀ ਹੈ ਇੱਥੇ।